ਆਜ਼ਾਦ ਉਮੀਦਵਾਰ ਜਿਨ੍ਹਾਂ ਨੇ ਬਾਜ਼ੀ ਮਾਰੀ Sarabjit Singh Khalsa, ਉਸ ਦਾ ਨੁਕਸਾਨ ਜਿਹੜੀਆਂ ਤਮਾਮ ਪਾਰਟੀਆਂ ਨੂੰ ਹੋਇਆ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ, ਤੁਹਾਨੂੰ ਬੈਨੀਫਿਟ ਮਿਲਿਆ ਕਿ ਲਾਸ ਹੋਇਆ ਤੁਹਾਡਾ ਵੀ?
ਜੇ ਮੈਂ ਸਰਬਜੀਤ ਹੋਣਾਂ ਦੀ ਗੱਲ ਕਰਾਂ ਤਾਂ ਇਹ ਪੋਲੀਟੀਕਲ ਪਾਰਟੀਆਂ ਨੂੰ ਹੀ ਨੁਕਸਾਨ ਨਹੀਂ ਹੋਇਆ, ਇਹ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੈ। ਅੱਜ ਅਸੀਂ ਸਮਝਦੇ ਨਹੀਂ, ਅਸੀਂ ਪੰਜਾਬੀ ਹਮੇਸ਼ਾ ਅਗਰੈਸਿਵ ਵੇਵ ਦੇ ਵਿੱਚ ਚੱਲਣ ਵਾਲੇ, ਇੱਕ ਦਿਲ ਤੋਂ ਫੈਸਲੇ ਲੈਣ ਵਾਲੀ ਕੌਮ ਹੈਗੀ ਹੈ। ਸੋ ਪਰ ਇਹਦਾ ਦੂਰ ਅੰਦੇਸ਼ੀ ਨਹੀਂ ਅਸੀਂ ਹੈਗੇ ਬਹੁਤ। ਮੈਂ ਉਹਨਾਂ ਨੂੰ ਜਥੇਬੰਦੀਆਂ 'ਚ ਨਹੀਂ ਗਿਣਦਾ। ਜਿਹੜੇ ਲੋਕ ਵਿਰੋਧ ਕਰਦੇ ਸੀ, ਪੋਲੀਟੀਕਲ ਮੋਟੀਵੇਟਡ ਸੀਗੇ, ਉਹਨਾਂ ਦਾ ਕਿਤੇ ਨਾ ਕਿਤੇ ਉਹ ਆਪਣੇ ਇਸ ਵਿਰੋਧ ਦੇ ਵਿੱਚ ਸਫਲ ਵੀ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ, ਤਾਂ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਤਮਾਮ ਜਿਹੜੇ ਹਲਕੇ ਦੇ ਵੋਟਰਸ ਦਾ, ਆਪਦੇ ਸਪੋਰਟਰਸ ਦਾ ਧੰਨਵਾਦ ਕੀਤਾ ਹੈ। ਤਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਇੰਚਾਰਜ ਨੇ ਹਰਜੋਤ ਕਮਲ, ਸਾਬਕਾ ਵਿਧਾਇਕ, ਤਾਂ ਉਹਨਾਂ ਵੱਲੋਂ ਵੀ ਆਪੋ ਆਪਣੇ ਵਰਕਰਾਂ ਦਾ ਧੰਨਵਾਦ ਕਰਨ ਲਈ ਉਚੇਚੇ ਤੌਰ ਤੇ ਫਰੀਦਕੋਟ ਪਹੁੰਚੇ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਰਮਾਣਾ ਜੀ, ਔਰ ਤੁਹਾਡਾ D5 channel ਦਾ ਵੀ ਧੰਨਵਾਦ, ਤੁਸੀਂ ਮੈਨੂੰ ਆਪਣੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਕਮਲ ਜੀ, ਕਿਵੇਂ ਦੇਖਦੇ ਹੋ ਭਾਰਤੀ ਜਨਤਾ ਪਾਰਟੀ ਦੀ ਸੋਚ ਕਿਵੇਂ ਰਹੀ ਹੈ? ਕਿਉਂਕਿ ਬੜਾ ਵਰਕ ਕੀਤਾ ਹੈ ਤੁਹਾਡੇ ਹੰਸਰਾਜ ਹੰਸ ਜੀ ਦੇ ਸਾਹਮਣੇ, ਜਿਹੜਾ ਕਿਸਾਨਾਂ ਨੇ ਬੜਾ ਉਹਨਾਂ ਨੂੰ ਖਿਲਾਫ ਚੱਲੇ ਹੈ, ਸਾਰਾ ਸਫ਼ਰ ਕਿਵੇਂ ਰਿਹਾ ਤੁਹਾਡਾ?
ਅਸੀਂ ਸਫ਼ਰ ਜਿੱਥੋਂ ਸ਼ੁਰੂ ਕੀਤਾ ਸੀ, ਭਾਰਤੀ ਜਨਤਾ ਪਾਰਟੀ ਨੇ ਜਦੋਂ ਇਕੱਲਿਆਂ ਲੜਨ ਦਾ ਫੈਸਲਾ ਕੀਤਾ ਵਿਧਾਨ ਸਭਾ ਦੀਆਂ ਚੋਣਾਂ 'ਚ, ਤਾਂ ਉਸ ਵੇਲੇ ਵੀ ਇੰਨਾ ਜ਼ਿਆਦਾ ਵਿਰੋਧ ਸੀਗਾ, ਨਾ ਕਿਸੇ ਨੂੰ ਪ੍ਰਚਾਰ ਕਰਨ ਦਿੰਦੇ ਸੀ, ਨਾ ਬੂਥ ਲੱਗਣ ਦਿੰਦੇ ਸੀ, ਔਰ ਹਰ ਪਿੰਡ 'ਚ ਖਾਸ ਤੌਰ ਤੇ ਵਿਰੋਧ ਸੀ। ਪਰ ਭਾਰਤੀ ਜਨਤਾ ਪਾਰਟੀ ਆਪਣੇ ਦ੍ਰਿੜ ਨਿਸ਼ਚੇ ਨਾਲ ਲੱਗੀ ਰਹੀ। ਵੋਟਾਂ ਬੇਸ਼ੱਕ ਸਾਨੂੰ ਬਹੁਤ ਥੋੜ੍ਹੀਆਂ ਪਈਆਂ, ਤਕਰੀਬਨ 6% ਵੋਟ ਜਿਹੜੀ ਆ ਅਸੀਂ ਹਾਸਲ ਕਰ ਸਕੇ ਪੰਜਾਬ 'ਚੋਂ, ਪਰ ਦ੍ਰਿੜ ਇਰਾਦਾ ਸੀ, ਲੱਗੇ ਰਹੇ। ਅੱਜ ਲੋਕ ਸਭਾ ਤੱਕ ਪਹੁੰਚਦਿਆਂ ਪਹੁੰਚਦਿਆਂ ਬੇਸ਼ੱਕ ਕੁਛ ਜਿਹੜੀ ਮੈਂ ਉਹਨਾਂ ਨੂੰ ਜਥੇਬੰਦੀਆਂ 'ਚ ਨਹੀਂ ਗਿਣਦਾ, ਜਿਹੜੇ ਲੋਕ ਵਿਰੋਧ ਕਰਦੇ ਸੀ, ਪੋਲੀਟੀਕਲ ਮੋਟੀਵੇਟਡ ਸੀਗੇ, ਉਹਨਾਂ ਦਾ ਕਿਤੇ ਨਾ ਕਿਤੇ ਉਹ ਆਪਣੇ ਇਸ ਵਿਰੋਧ ਦੇ ਵਿੱਚ ਸਫਲ ਵੀ ਹੋ ਗਏ। ਪਰ ਇਹ ਹੈ ਕਿ ਲੋਕਾਂ ਨੇ ਸਾਥ ਦਿੱਤਾ, ਹਰ ਪਿੰਡ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਸੀਗਾ, ਬੂਥ ਲੱਗੇ ਆ। ਔਰ ਜਿਹੜੀ ਇਹ ਲੋਕ ਸਭਾ ਦੀਆਂ 9 ਹਲਕੇ ਆ, ਜੇ ਮੈਂ ਉਹਨਾਂ ਦੀ ਗੱਲ ਕਰਾਂ, 20,000 ਦੀ ਵੋਟ ਜਿਹੜੀ ਸੀਗੀ ਵਿਧਾਨ ਸਭਾ ਦੀਆਂ ਵੋਟਾਂ 'ਚ, ਅੱਜ ਉਹ 1.25 ਲੱਖ ਤੇ ਪਹੁੰਚ ਗਈ ਆ। ਸੋ ਕਦੇ ਵੀ ਕਿਸੇ ਵੀ ਮਨੁੱਖ ਨੂੰ ਸੰਤੁਸ਼ਟ ਨਹੀਂ ਹੋਣਾ ਚਾਹੀਦਾ ਕਿਸੇ ਵੀ ਰਿਜ਼ਲਟ ਤੋਂ। ਪਰ ਇਸ ਗੱਲ ਲਈ ਮੈਂ ਉਹਨਾਂ ਸਾਰੇ ਆਪਣੇ ਪਾਰਟੀ ਵਰਕਰਸ ਦਾ, ਪਾਰਟੀ ਵੋਟਰਸ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਇਸ ਮੁਕਾਮ ਤੱਕ ਪਹੁੰਚੇ ਹਾਂ ਕਿ ਅਸੀਂ 1.25 ਲੱਖ ਵੋਟ ਜਿਹੜੀ ਲਿਜਾਣ ਦੇ ਕਾਬਿਲ ਹੋ ਗਏ ਹਾਂ ਇਸ ਵਿਰੋਧ ਦੇ, ਇਸ ਸਾਰੇ ਕਾਸੇ ਦੇ ਬਾਵਜੂਦ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਭਾਜਪਾ ਨੂੰ ਕਹਿੰਦੇ ਸੀ ਪੰਜਾਬ ਐਕਸੈਪਟ ਨਹੀਂ ਕਰ ਰਿਹਾ, ਉਹ ਭਾਜਪਾ ਅੱਜ ਇਕੱਲਿਆਂ ਲੜ ਕੇ ਇੱਥੇ ਤੱਕ ਪਹੁੰਚ ਗਈ ਹੈ।
ਹਰਜੋਤ ਜੀ, ਜਿਹੜੀ ਵੋਟ ਪਰਸੈਂਟੇਜ ਤੁਹਾਡੀ ਵਧੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਦੋ ਗੱਲਾਂ ਸਾਹਮਣੇ ਆ ਰਹੀਆਂ, ਜਿਵੇਂ ਹੁਣ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਤੁਹਾਡੀ ਮਿਹਨਤ ਵੀ ਰੰਗ ਲਿਆਈ ਹੈ। ਦੂਜੀ ਗੱਲ ਇਹ ਵੀ ਕਹਿ ਰਹੇ ਹੈ ਕਿ ਜਿਵੇਂ ਹੁਣ ਕਿਸਾਨਾਂ ਨੇ ਲਗਾਤਾਰ ਜਿਹੜਾ ਖਿਲਾਫ ਤੁਹਾਡੇ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ, ਕਿਉਂਕਿ ਕੱਲ੍ਹ ਲੋਕਾਂ ਦੀਆਂ ਗੱਲਾਂ ਸਾਡੇ ਸਾਹਮਣੇ ਆ ਰਹੀਆਂ ਸੀ, ਉਹ ਕਹਿ ਰਹੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜਾ ਵੋਟ ਸ਼ੇਅਰ ਵਧੂਗਾ, ਇਸੇ ਕਰਕੇ ਵਧੂਗਾ ਜੇ ਵਧੂਗਾ।
ਦੇਖੋ, ਇੱਕ ਪੰਜਾਬੀ ਦੇ ਵਿੱਚ ਇੱਕ ਲਾਈਨ ਹੁੰਦੀ, ਕਹਿੰਦੇ ਵਿਰੋਧ ਚੋਂ ਹੀ ਵਿਕਾਸ ਉਤਪੰਨ ਹੁੰਦਾ। ਹਾਲਾਂਕਿ ਇਹ ਵਿਰੋਧ ਮੈਂ ਸਮਝਦਾ ਅਖੌਤੀ ਜਿਹਾ ਸੀਗਾ, ਪਰ ਆਮ ਲੋਕ ਇਸ ਵਿਰੋਧ ਕਰਕੇ ਨਾ ਵੀ ਹੋਵੇ, ਨਰਿੰਦਰ ਮੋਦੀ ਜੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਲੋਕਾਂ ਨੂੰ, ਚਾਹੇ ਉਹ ਕਣਕ ਦੀ ਗੱਲ ਕਰੀਏ ਆਪਾਂ, ਰਾਸ਼ਨ ਦੀ, ਚਾਹੇ ਅੱਜ ਕਿਸੇ ਬੰਦੇ ਨੂੰ ਕੋਈ ਇਲਾਜ ਕਰਾਉਣਾ ਪੈ ਜੇ ਤਾਂ ਕੋਈ 500 ਰੁਪਈਆ ਉਧਾਰਾ ਨਹੀਂ ਦਿੰਦਾ, ਅਤੇ ਇੱਥੇ 5 ਲੱਖ, ਉਹ ਵੀ ਹਰ ਸਾਲ ਉਹਨੂੰ ਤੁਸੀਂ 5 ਲੱਖ ਯੂਜ਼ ਕਰ ਸਕਦੇ ਹੋ। ਆਯੁਸ਼ਮਾਨ ਕਾਰਡ ਹੈਗਾ, ਤੁਹਾਡੇ ਸਿਲੰਡਰ, ਅੱਗੇ ਕਿਤੇ ਸਿਲੰਡਰ ਲੈਣਾ ਹੁੰਦਾ ਸੀ, ਉਹਦੇ ਨਾਲ ਕਦੇ ਚੁੱਲ੍ਹਾ ਵੀ ਲਓ, ਆਹ ਵੀ ਲਓ, ਬੜਾ ਔਖਾ ਹੁੰਦਾ ਸੀ ਗੈਸ ਕਨੈਕਸ਼ਨ। ਅੱਜ ਤੁਸੀਂ ਘਰ ਘਰ ਜਾ ਕੇ ਫ੍ਰੀ ਗੈਸ ਕਨੈਕਸ਼ਨ ਵੰਡੇ ਜਾ ਰਹੇ ਆ। ਔਰ ਸਭ ਤੋਂ ਛੋਟੀ ਗੱਲ ਆ ਭਾਵੇਂ ਜਿਹੜੀ ਆਪਾਂ ਟੋਇਲਟਸ ਦੀ ਗੱਲ ਕਰਦੇ ਹਾਂ, ਸ਼ੌਚਾਲਿਆ ਦੀ ਗੱਲ ਕਰਦੇ ਹਾਂ, ਕਿੱਡੀ ਜ਼ਿਆਦਾ ਲੋੜ ਸੀਗੀ, ਧੀਆਂ ਭੈਣਾਂ ਪ੍ਰਾਹੁਣਾ ਜਵਾਈ ਘਰੇ ਆ ਜੇ, ਉਹ ਦਿੱਤੇ ਹੈਗੀਆਂ। ਹੋਰ ਇੰਨੀਆਂ ਸਹੂਲਤਾਂ ਜਿਹੜੀਆਂ ਗਰੀਬ ਲੋਕਾਂ ਤੱਕ ਪਹੁੰਚੀਆਂ ਹੈਗੀਆਂ, ਉਹਨਾਂ ਦਾ ਕਿਤੇ ਨਾ ਕਿਤੇ ਅਸਰ ਹੈਗਾ। ਔਰ ਲੋਕ ਸਮਝਦੇ ਆ ਕਿ ਮੋਦੀ ਜੀ ਦੀ ਸਰਕਾਰ ਨੇ ਲੋਕਾਂ ਦਾ ਖਿਆਲ ਰੱਖਿਆ ਹੈਗਾ। ਔਰ ਉਹ ਰੁਜ਼ਗਾਰ ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚ ਦੇਖਦੇ ਸੀਗੇ ਕਿ ਪ੍ਰਾਈਵੇਟ ਰੋਜ਼ਗਾਰ ਨੇ ਹੀ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੀ ਤਰੱਕੀ ਕੀਤੀ। ਅੱਜ ਵਿਸ਼ਵਕਰਮਾ ਯੋਜਨਾ ਬਣਾਈ ਹੈ, ਉਹਦੇ 'ਤੇ 15,000 ਰੁਪਈਆ ਤਾਂ ਸਟਾਈਫਨ ਮਿਲਦਾ ਆ ਹਰ ਇੱਕ ਨੂੰ ਕੰਮ ਸਿੱਖਣ ਲਈ। ਛੋਟੇ ਛੋਟੇ ਕੰਮ ਆ, ਪਲੰਬਰ ਦਾ ਹੋ ਗਿਆ, ਕਾਰਪੈਂਟਰ ਦਾ ਹੋ ਗਿਆ, ਨਾਈ ਦਾ ਹੋ ਗਿਆ, ਹਲਵਾਈ ਦਾ ਹੋ ਗਿਆ, ਔਰ ਇਹ ਹੱਥੀਂ ਕਿਰਤ ਕਰਨਾ ਸਿਖਾਉਂਦੇ ਆ ਅਤੇ ਵਿਦੇਸ਼ਾਂ ਵਾਂਗੂ ਬੱਚਿਆਂ ਨੂੰ ਆਪਣੇ ਹੱਥਾਂ 'ਤੇ, ਆਪਣੇ ਪੈਰਾਂ 'ਤੇ ਖੜ੍ਹਾ ਕਰਨਾ ਸਿਖਾਉਂਦੇ ਆ। ਔਰ 15,000 ਰੁਪਈਆ ਕੰਮ ਕਰਨ ਲੱਗਿਆ, ਸਿੱਖਣ ਲੱਗਿਆ, 15,000 ਦੇ ਸੰਦ, ਫਿਰ 5 ਤੋਂ ਲੈ ਕੇ 25 ਲੱਖ ਤੱਕ ਦਾ ਸਸਤਾ ਕਰਜ਼ਾ। ਇਹ ਚੀਜ਼ਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪ੍ਰਤੀ ਜਿਹੜਾ ਵਿਸ਼ਵਾਸ ਵੀ ਵਧਿਆ। ਔਰ ਚਾਹੇ ਡਰੋਨ ਸਿਸਟਮ ਹੈ, ਕਿਸਾਨਾਂ ਨੂੰ 6000 ਰੁਪਈਆ ਕਿਸਾਨ ਨਿਧੀ 'ਤੇ ਆਉਂਦਾ, ਉਹ ਡਰੋਨ ਦੇ ਨਾਲ ਤੁਹਾਡੀਆਂ ਫਸਲਾਂ 'ਤੇ ਸਪਰੇਅ ਹੋਣੀ ਆ, ਮਹਿਲਾ ਪਾਇਲਟ ਬਣਾਈਆਂ ਆ। ਉਹ ਚੀਜ਼ਾਂ ਸਾਰੀਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਆਮ ਲੋਕਾਂ ਨੂੰ ਗੌਰਮੈਂਟ ਤੋਂ ਸਿੱਧਾ ਫਾਇਦਾ ਦੇਣ ਵਾਲੀਆਂ। ਅੱਗੇ ਵਿਚੋਲੇ ਹੁੰਦੇ ਸੀ, ਵਿਚਾਲੇ ਹੀ ਖਾ ਜਾਂਦੇ, ਹੁਣ ਹਰ ਇੱਕ ਦੇ ਖਾਤੇ ਦੇ ਵਿੱਚ ਸਿੱਧੀ ਸਹੂਲਤ ਆਉਂਦੀ ਹੈ। ਇਹ ਵੀ ਬਹੁਤ ਵੱਡੀ ਇੱਕ ਗੱਲ ਹੈਗੀ ਆ। ਲੋਕ ਮਹਿਸੂਸ ਕਰਨ ਲੱਗ ਪਏ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਲੋਕ ਪੱਖੀ ਆ, ਪੰਜਾਬ ਪੱਖੀ ਆ। ਇਹਨੇ ਵੀ ਬਹੁਤ ਵੱਡਾ ਫਰਕ ਪਾਇਆ।
ਨਹੀਂ, ਹੁਣ ਕਮਲ ਜੀ, ਜਿਵੇਂ ਹੁਣ ਕਿਹਾ ਜਾ ਰਿਹਾ ਹੈ ਕਿ ਆਜ਼ਾਦ ਉਮੀਦਵਾਰ ਜਿਨ੍ਹਾਂ ਨੇ ਬਾਜ਼ੀ ਮਾਰੀ Sarabjit Singh Khalsa, ਉਸ ਦਾ ਨੁਕਸਾਨ ਜਿਹੜੀਆਂ ਤਮਾਮ ਪਾਰਟੀਆਂ ਨੂੰ ਹੋਇਆ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ, ਤੁਹਾਨੂੰ ਬੈਨੀਫਿਟ ਮਿਲਿਆ ਕਿ ਲਾਸ ਹੋਇਆ ਤੁਹਾਡਾ ਵੀ?
ਦੇਖੋ, ਇਲੈਕਸ਼ਨ ਦੇ ਵਿੱਚ ਜੇ ਮੈਂ ਸਰਬਜੀਤ ਹੋਣਾਂ ਦੀ ਗੱਲ ਕਰਾਂ ਤਾਂ ਇਹ ਪੋਲੀਟੀਕਲ ਪਾਰਟੀਆਂ ਨੂੰ ਹੀ ਨੁਕਸਾਨ ਨਹੀਂ ਹੋਇਆ, ਇਹ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਆ। ਅੱਜ ਅਸੀਂ ਸਮਝਦੇ ਨਹੀਂ, ਅਸੀਂ ਪੰਜਾਬੀ ਹਮੇਸ਼ਾ ਅਗਰੈਸਿਵ ਵੇਵ ਦੇ ਵਿੱਚ ਚੱਲਣ ਵਾਲੇ, ਇੱਕ ਦਿਲ ਤੋਂ ਫੈਸਲੇ ਲੈਣ ਵਾਲੀ ਕੌਮ ਹੈਗੀ ਆ। ਸੋ ਪਰ ਇਹਦਾ ਦੂਰ ਅੰਦੇਸ਼ੀ ਨਹੀਂ ਅਸੀਂ ਹੈਗੇ ਬਹੁਤੇ। ਇਹਦਾ ਪ੍ਰਭਾਵ ਜਿਹੜਾ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਤਾਂ ਜਿਹੜਾ ਤੁਸੀਂ ਮਹਿਸੂਸ ਕਰੋਗੇ, ਅਦਰਵਾਈਜ਼ ਇਹਦਾ ਸਭ ਤੋਂ ਵੱਧ ਜਿਹੜਾ ਪ੍ਰਭਾਵ ਹੈ ਉਹਨਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਜਿਹੜੇ ਲੋਕ ਅੱਜ ਇੱਕ ਵੇਵ ਦੇ ਵਿੱਚ ਵਗ ਗਏ, ਕਿਉਂਕਿ ਕਿਤੇ ਨਾ ਕਿਤੇ ਹਰ ਪੋਲੀਟੀਕਲ ਪਾਰਟੀ ਦੇ ਕੋਲੇ ਇੱਕ ਵਰਕਰ ਹੁੰਦਾ, ਉਹਦਾ ਕੋਈ ਸੰਗਠਨ ਹੁੰਦਾ। ਤੁਹਾਨੂੰ ਕੋਈ ਕੱਲ੍ਹ ਨੂੰ ਦਿੱਕਤ ਜਾਂ ਮੁਸੀਬਤ ਹੈ, ਤੁਸੀਂ ਕਿਸੇ ਕੋਲੇ ਪਹੁੰਚ ਕਰ ਸਕਦੇ ਆ। ਪਰ ਉਹਨਾਂ ਦਾ ਤਾਂ ਮੈਨੂੰ ਇੱਥੇ ਕੋਈ ਬੰਦਾ ਹੀ ਨਹੀਂ ਲੱਭਦਾ, ਇੱਕ ਹਵਾ ਹੀ ਉਹਨਾਂ ਦੀ ਲੱਭੀ ਆ। ਦੂਜਾ ਇਹ ਹੈ ਕਿ ਉਹ ਇਕੱਲੇ ਦੇ ਇਕੱਲੇ ਜਿੱਤੇ ਵੇ ਆ। ਕਿਸੇ ਪਾਰਟੀ ਨੇ ਕਿਸੇ ਨਾਲ ਜੁੜ ਕੇ ਹੀ ਕੋਈ ਗ੍ਰਾਂਟ, ਕੋਈ ਡਿਵੈਲਪਮੈਂਟ ਉਹ ਕਰਨੀ ਹੁੰਦੀ ਹੈ। ਪਰ ਇਹ ਲੋਕਾਂ ਦਾ ਫਤਵਾ ਮਨਜ਼ੂਰ ਹੈ, ਜੋ ਉਹਨਾਂ ਨੇ ਫੈਸਲਾ ਦਿੱਤਾ ਹੈਗਾ ਉਹ ਮਨਜ਼ੂਰ ਹੈ, ਪਰ ਕਿਤੇ ਨਾ ਕਿਤੇ ਲੋਕ ਇਸ ਗੱਲ ਤੋਂ
ਸੋਚਣ ਲਈ ਮਜਬੂਰ ਹੋਣਗੇ ਫਿਰ ਲੋਕ, ਤੁਸੀਂ ਮੰਨਦੇ ਹੋ ਫਿਰ?
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਸੀਗਾ, ਮੈਂ ਦੱਸਾਂ ਜੇ 22 ਦੀ ਇਲੈਕਸ਼ਨ ਦੇ ਵਿੱਚ 92 ਨਾਲ ਜਿੱਤੇ ਸੀ ਔਰ 42% ਦੇ ਕਰੀਬ ਉਹਨਾਂ ਨੂੰ, 42% ਦੇ ਕਰੀਬ ਵੋਟ ਪਈ ਸੀ। ਅੱਜ ਉਹ ਸਾਰੇ ਪੰਜਾਬ 'ਚੋਂ ਜਿੱਥੇ 13-0 ਕਹਿੰਦੇ ਸੀਗੇ, ਅੱਜ 3 ਸੀਟਾਂ ਆਈਆਂ ਔਰ ਉਹਨਾਂ ਦਾ ਜਿਹੜਾ ਗ੍ਰਾਫ ਹੈ ਉਹ ਘਟ ਕੇ 26% ਦੇ ਕਰੀਬ ਆ ਗਿਆ, ਇੰਨਾ ਜ਼ਿਆਦਾ ਡਾਊਨ ਆ ਗਿਆ। ਔਰ ਜੇ ਤੁਸੀਂ ਦੂਜੇ ਪਾਸੇ ਭਾਜਪਾ ਦੇਖੋ, ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਨੇ ਗੇਨ ਕੀਤਾ, ਹਾਲਾਂਕਿ ਕਾਂਗਰਸ ਵੀ 3% ਗੇਨ ਕਰ ਪਾਈ ਹੈ, ਪਰ ਜੇ ਸਭ ਤੋਂ ਵੱਧ ਕਿਸੇ ਨੇ ਗੇਨ ਕੀਤਾ ਤਾਂ ਉਹ ਭਾਜਪਾ ਆ, ਜਿਹਨੇ 6% ਤੋਂ 19% ਤੇ ਆਪਣਾ ਗ੍ਰਾਫ, ਵੋਟ ਗ੍ਰਾਫ ਜਿਹੜਾ ਉਹ ਲੈ ਕੇ ਗਈ ਹੈ। ਔਰ ਮੈਨੂੰ ਉਮੀਦ ਹੈ ਜਿਸ ਤਰੀਕੇ ਨਾਲ ਲੋਕਾਂ ਨੇ ਭਾਜਪਾ 'ਚ ਵਿਸ਼ਵਾਸ ਪ੍ਰਗਟਾਇਆ, ਜਿਸ ਤਰੀਕੇ ਨਾਲ ਭਾਜਪਾ ਦੇ ਵਰਕਰਜ਼ ਨੇ ਮਿਹਨਤ ਕੀਤੀ ਹੈ, ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਭਾਜਪਾ ਇਕੱਲਿਆਂ ਹੀ ਪੂਰਨ ਬਹੁਮਤ ਲੈ ਕੇ ਜਾਊਗੀ ਇੱਥੋਂ।
ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਇੰਸ ਬਿਲਕੁਲ ਮੈਨੂੰ ਲੱਗਦਾ ਵੀ ਪਹੁੰਚ ਚੁੱਕਿਆ ਸੀਗਾ, ਅਚਾਨਕ ਆ ਕੇ ਫਾਈਨਲ ਵੀ ਹੋ ਚੁੱਕਿਆ ਸੀਗਾ ਤੇ ਫਿਰ ਟੁੱਟ ਗਿਆ, ਨਹੀਂ ਬਣਿਆ ਤੁਹਾਡਾ। ਜੇ ਮੰਨ ਲਓ ਤੁਹਾਡਾ ਅਲਾਇੰਸ ਹੋ ਜਾਂਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਫਿਰ ਅੱਜ ਸਥਿਤੀ ਕਿਸ ਤਰੀਕੇ ਦੀ ਰਹਿਣੀ ਸੀ?
ਦੇਖੋ, ਇਹ ਫੈਸਲਾ ਤਾਂ ਪਾਰਟੀਆਂ ਦੇ ਜਿਹੜੇ ਹੈੱਡ ਆ, ਵੱਡੇ ਆ ਰੋਮਾਣਾ ਸਾਹਿਬ, ਉਹਨਾਂ ਨੇ ਕਰਨਾ ਹੁੰਦਾ। ਉਹਨਾਂ ਦਾ ਕੀਤਾ ਫੈਸਲਾ ਸਿਰ ਮੱਥੇ ਆ। ਬਟ ਇਹ ਹੈਗਾ ਕਿ ਜਿਹੜਾ ਤੁਹਾਡਾ ਸਵਾਲ ਆ, ਉਹ ਵਾਕਿਆ ਹੀ ਉਹਨਾਂ ਦੀ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਅੱਗੇ ਨਾਲੋਂ ਡਾਊਨ ਆਇਆ, ਪਰ ਫਿਰ ਵੀ ਉਹਨਾਂ ਕੋਲ ਅੱਜ ਵੀ 13% ਦੇ ਕਰੀਬ ਵੋਟ ਹੈਗੀ ਹੈ ਤੇ ਭਾਜਪਾ ਕੋਲੇ ਜੇ ਆਪਣਾ ਮੈਂ ਜਿਵੇਂ ਤੁਹਾਡੇ ਨਾਲ ਗੱਲ ਕੀਤੀ ਹੈ ਤਕਰੀਬਨ 19% ਹੈ। ਤੇ ਨੈਚੁਰਲੀ ਜਦੋਂ ਦੋ ਚੀਜ਼ਾਂ ਰਲਦੀਆਂ ਹੈਗੀਆਂ ਤਾਂ ਉਹਦਾ ਫਾਇਦਾ ਤਾਂ ਕਿਤੇ ਨਾ ਕਿਤੇ ਪਾਰਟੀਆਂ ਨੂੰ ਹੁੰਦਾ।
33% ਬਣ ਜਾਣੀ ਸੀ ਫਿਰ।
ਹਾਂ, ਪਰ ਇਹ ਫੈਸਲਾ ਪਾਰਟੀਆਂ ਨੇ ਕਰਨਾ ਹੁੰਦਾ। ਕਈ ਚੀਜ਼ਾਂ ਉਹਦੇ ਮੂਹਰੇ ਆ ਜਾਂਦੀਆਂ, ਸੀਟ ਸ਼ੇਅਰਿੰਗ, ਪਾਰਟੀਆਂ ਦਾ ਆਪਸ ਵਿੱਚ ਹੀ ਤਾਲਮੇਲ ਬੈਠਣਾ, ਇਹ ਚੀਜ਼ਾਂ ਹੈਗੀਆਂ ਨੇ। ਭਾਜਪਾ ਨੇ ਜਾਂ ਉਹਨਾਂ ਨੇ ਜਦੋਂ ਫੈਸਲਾ ਕਰ ਲਿਆ ਕਿ ਅਸੀਂ ਇਕੱਲਿਆਂ ਨੇ ਲੜਨਾ, ਤਾਂ ਫਿਰ ਪਰ ਲੋਕ ਕਿਤੇ ਨਾ ਕਿਤੇ ਇਸ ਵੱਲ ਦੇਖ ਰਹੇ ਸੀ ਕਿ ਜੇ ਇਹ ਇਕੱਠੇ ਹੋ ਕੇ ਆ ਜਾਣ ਤਾਂ ਫਿਰ ਲੋਕਾਂ ਦੇ ਵਿੱਚ ਇਹਦੀ ਚਰਚਾ ਸੀ।
ਬੜੀ ਪੀਕ ਦੀ ਗਰਮੀ ਰਹੀ ਹੈ, 43 ਤੋਂ 45 ਡਿਗਰੀ ਜਿਹੜਾ ਗਰਮੀ ਰਿਹਾ, ਪਾਰਾ ਰਿਹਾ ਹੈ। ਤਾਂ 9 ਵਿਧਾਨ ਸਭਾ ਹਲਕਿਆਂ ਦੇ ਲੋਕਾਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ ਤੁਹਾਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਹੀ ਕਰਦਾ, ਪਹਿਲਾਂ ਤਾਂ ਖਾਸ ਤੌਰ 'ਤੇ ਉਹਨਾਂ ਵਰਕਰ ਸਾਹਿਬਾਨਾਂ ਦਾ, ਉਹਨਾਂ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬਾਹਰਲੇ ਲੀਡਰਸ ਨੇ ਵੀ ਆ ਕੇ ਸਾਨੂੰ ਸਪੋਰਟ ਕੀਤੀ ਹੈ, ਔਰ ਉਹ ਵਰਕਰ ਜਿਹੜਾ ਦਿਨ ਰਾਤ ਇੰਨੇ ਤਪਸ਼ ਦੇ ਵਿੱਚ ਆਪਣਾ ਜੀ ਜਾਨ ਲਾ ਕੇ ਲੜਦਾ ਰਿਹਾ, ਔਰ ਉਹ ਸਾਰੇ ਵੋਟਰ ਜਿਨ੍ਹਾਂ ਨੇ ਗਰਮੀ ਦੀ ਪਰਵਾਹ ਨਾ ਕਰਕੇ ਲਾਈਨਾਂ 'ਚ ਲੱਗ ਕੇ ਵੋਟਾਂ ਪਾਈਆਂ ਤੇ ਭਾਜਪਾ ਨੂੰ ਇੱਥੇ ਤੱਕ ਪਹੁੰਚਾਇਆ, ਉਹਨਾਂ ਨੂੰ ਮੈਂ ਜਿੱਥੇ ਧੰਨਵਾਦ ਕਰਦਾ, ਉਹਨਾਂ ਤੋਂ ਆਸ ਵੀ ਕਰਦਾ ਕਿ ਅੱਗੇ ਨੂੰ ਵੀ ਤੁਸੀਂ ਇਸ ਤਰ੍ਹਾਂ ਸਪੋਰਟ ਕਰਦੇ ਰਹੋਗੇ। ਹਾਂ, ਇੰਨਾ ਮੈਂ ਵਿਸ਼ਵਾਸ ਦਿਵਾਉਣਾ ਕਿ ਬਹੁਤ ਲੰਬਾ ਚੌੜਾ ਤਾਂ ਕੋਈ ਮੈਂ ਵਾਅਦਾ ਨਹੀਂ ਕਰਦਾ, ਪਰ 9 ਦੇ 9 ਹਲਕਿਆਂ ਦੇ ਜਿਹੜੇ ਸਾਡੇ ਸਾਥੀ ਆ, ਜਿੱਥੇ ਵੀ ਕਿਤੇ ਦੁੱਖ ਦੇ ਸੁੱਖ ਦੇ ਬੁਲਾਉਂਗੇ ਉੱਥੇ ਹਾਜ਼ਰ ਵੀ ਹੋਵਾਂਗੇ, ਔਰ ਆਪਾਂ ਸਾਰੇ ਜਿਸ ਤਰ੍ਹਾਂ ਰਲ ਕੇ ਇਹ ਚੋਣ ਲੜੀ ਹੈ, ਰਲ ਕੇ ਇਸੇ ਤਰੀਕੇ ਨਾਲ ਕੰਮ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ, ਮਿਲਦੇ ਜੁਲਦੇ ਰਵਾਂਗੇ, ਔਰ ਜਿੱਥੇ ਵੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਈ ਹੈ, ਮੈਂ ਵੀ ਔਰ ਸਾਡੀ ਸਾਰੀ ਪਾਰਟੀ ਵੀ ਅਸੀਂ ਮੂਹਰੇ ਹੋ ਕੇ ਖੜ੍ਹ ਕੇ ਕੰਮ ਕਰਾਂਗੇ।
ਧੰਨਵਾਦ। ਤਾਂ ਗੌਰਵ ਕੱਕੜ ਸਾਡੇ ਨਾਲ ਆ, ਜ਼ਿਲ੍ਹਾ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਫਰੀਦਕੋਟ ਦੇ। ਗੌਰਵ ਜੀ, ਕਿਵੇਂ ਹੈ, 200-250 ਤੋਂ ਜਿਹੜੇ ਪਾਰ ਕਰ ਗਏ ਤੁਸੀਂ, ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਕਰ ਗਏ ਆ, ਇਹਦੇ ਪਿੱਛੇ ਮੰਨਦੇ ਹੋ ਤੁਸੀਂ ਵੀ ਸਰਬਜੀਤ ਦਾ ਹੱਥ ਹੈ ਜਾਂ ਤੁਹਾਡਾ ਆਪਦਾ ਹੱਥ, ਮਿਹਨਤ ਦਾ ਹੱਥ ਹੈ?
ਦੇਖੋ, ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਵਰਕਰ ਦਾ ਹੱਥ ਹੈ, ਜਿਹਨੇ ਬੂਥ ਲੈਵਲ ਤੋਂ ਲੈ ਕੇ ਜ਼ਿਲ੍ਹਾ ਲੈਵਲ ਤੱਕ, ਵਿਧਾਨ ਸਭਾ ਲੈਵਲ ਤੱਕ ਮਿਹਨਤ ਕੀਤੀ ਹੈ। ਮੈਂ ਪਾਰਟੀ ਦੇ ਜਿਹੜੇ ਸਾਡੇ ਜਿੰਨੇ ਵੀ ਵਰਕਰ ਆ, ਉਹਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਫਰੀਦਕੋਟ ਦੀ ਵਿਧਾਨ ਸਭਾ ਦੇ ਵਿੱਚ, ਕੋਟਕਪੂਰੇ ਦੀ ਵਿਧਾਨ ਸਭਾ ਦੇ ਵਿੱਚ ਅਤੇ ਜੈਤੋ ਦੀ ਵਿਧਾਨ ਸਭਾ ਦੇ ਵਿੱਚ ਵਧੀਆ ਰਿਜ਼ਲਟ ਲੈ ਕੇ ਆਂਦਾ। 2022 ਦੇ ਇਲੈਕਸ਼ਨਾਂ ਦੇ ਵਿੱਚ ਜਿੱਥੇ ਸਾਨੂੰ 0.6 ਦੇ ਕਰੀਬ ਵੋਟ ਪਈ ਸੀ। ਅੱਜ ਸਾਡਾ ਜਿਹੜਾ ਵੋਟ ਦਾ ਸ਼ੇਅਰ ਆ, ਉਹ 19% ਤੱਕ ਗਿਆ। ਮੈਂ ਵਰਕਰਾਂ ਦਾ ਧੰਨਵਾਦੀ ਹਾਂ, ਸਮੁੱਚੀ ਟੀਮ ਦਾ ਧੰਨਵਾਦੀ ਹਾਂ।
ਕਿਸੇ ਨਾ ਕਿਤੇ ਹੌਸਲਾ ਹੋਇਆ ਵੀ ਹੁਣ 2027 ਦੇ ਵਿੱਚ ਹੋਰ ਅੱਗੇ ਮਾਰ ਮਾਰੋਗੇ?
2027 'ਚ ਸਾਡੀ ਸਰਕਾਰ ਪੱਕੀ ਹੈ ਜੀ, ਪੂਰੀ ਹੁੰਮ ਹੁਮਾ ਕੇ ਸਰਕਾਰ ਬਣਾਵਾਂਗੇ। ਵਰਕਰਾਂ 'ਚ ਭਾਰੀ ਉਤਸ਼ਾਹ, ਵਰਕਰ ਪੂਰੇ ਜੋਸ਼ ਨਾਲ ਲੱਗਣਗੇ ਅਤੇ ਲੱਗ ਵੀ ਰਹੇ ਆ। ਕਈਆਂ ਵਰਕਰਾਂ ਨੇ ਤਾਂ ਸਾਡੇ ਅੱਜ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਰਿਜ਼ਲਟ ਆਉਣ ਤੋਂ ਬਾਅਦ। ਇਹਦੇ ਅਸੀਂ ਨਤੀਜੇ 2027 ਦੇ ਵਿੱਚ ਬਹੁਤ ਵਧੀਆ ਆਉਣਗੇ।
ਕਮਲ ਜੀ, ਜਿਵੇਂ ਹੁਣ ਲਾਸਟ ਸਵਾਲ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ ਆਪਾਂ, ਕਿਉਂਕਿ ਜਿਹੜੇ ਹੁਣ ਕਾਂਗਰਸ ਵਾਲੇ ਕਹਿ ਰਹੇ ਆ ਕਿ ਸੈਮੀ ਫਾਈਨਲ ਦੇ ਵਿੱਚ ਅਸੀਂ ਬਾਜੀ ਮਾਰ ਲਈ ਆ, 7 ਦੇ ਕਰੀਬ ਜਿਹੜੇ ਸਾਡੇ ਸੀਟਾਂ ਲੈ ਗਏ ਆ, ਤੇ ਤੁਸੀਂ ਕਹਿੰਦੇ ਸਾਡਾ ਵੋਟ ਸ਼ੇਅਰ ਵੱਧ ਗਿਆ, ਫਿਰ ਤੁਸੀਂ ਮੰਨੋਗੇ ਕਿ ਉਹ ਮੰਨਣ?
ਦੇਖੋ, ਇੱਕ ਮੈਂ MBA ਵੀ ਕੀਤੀ ਔਰ ਅਸੀਂ ਉਹਦੇ ਵਿੱਚ ਜਦੋਂ ਵੀ ਦੇਖਦੇ ਹਾਂ ਗਰੋਥ, ਤਾਂ ਉਹਦਾ ਇੱਕ ਚਾਰਟ ਬਣਦਾ ਹੁੰਦਾ। ਤਾਂ ਉਹ ਜੇ ਮੈਂ ਗਰੋਥ ਦੀ ਗੱਲ ਕਰਾਂ ਤੇ ਉਹਨਾਂ ਦੀ ਗਰੋਥ ਸਿਰਫ 3% ਹੋਈ ਆ। ਸਾਡੀ ਗਰੋਥ ਜਿਹੜੀ ਹੈਗੀ ਆ, ਉਹ ਤੁਸੀਂ ਹਿਸਾਬ ਲਾ ਲਓ 12% ਦੇ ਕਰੀਬ ਹੈਗੀ ਆ। ਤਾਂ ਜੇ ਅਸੀਂ ਇਸੇ ਤਰ੍ਹਾਂ ਹੀ ਸ਼ੂਟ ਕਰਦੇ ਰਹੇ, 12% ਅਗਲੀ ਵਿਧਾਨ ਸਭਾ ਤੱਕ ਚੜ੍ਹ ਗਏ, ਤਾਂ ਫਿਰ ਉਹ ਕਿੱਥੇ ਨਜ਼ਰ ਆਉਣੇ ਆ? ਭਾਜਪਾ ਤਾਂ ਬੁਲੰਦੀਆਂ ਛੂਹੂਗੀ ਪੰਜਾਬ 'ਚੋਂ।
ਤੁਸੀਂ ਕਾਮਯਾਬੀ ਹਾਸਲ ਕਰੋਗੇ ਫਿਰ?
ਹਾਂ, ਬਿਲਕੁਲ, ਡੈਫੀਨੇਟਲੀ। ਲੋਕ
ਫਾਈਨਲ ਮੈਚ ਭਾਰਤੀ ਜਨਤਾ ਪਾਰਟੀ ਜਿੱਤੂ ਹੈ।
ਦੇਖੋ, ਲੋਕ ਵੀ ਦੇਖ ਰਹੇ ਨੇ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੀਡਰ ਬੜੀ ਮਿਹਨਤ ਕਰਦੇ ਨੇ, ਵਿਰੋਧ ਦੇ ਬਾਵਜੂਦ ਵੀ ਇੱਥੇ ਤੱਕ ਪਹੁੰਚੇ ਨੇ ਔਰ ਮੈਨੂੰ ਆਸ ਵੀ ਹੈ, ਉਮੀਦ ਵੀ ਹੈ ਔਰ ਮੇਰੀ ਅਰਦਾਸ ਵੀ ਹੈ ਕਿ ਆਉਂਦੀ ਵਿਧਾਨ ਸਭਾ ਚੋਣਾਂ 'ਚ ਭਾਜਪਾ ਵੀ ਇੱਥੇ ਪੰਜਾਬ ਦੇ ਵਿੱਚ ਕਾਬਜ ਹੋਵੇ ਔਰ ਲੋਕਾਂ ਦਾ ਜਿਹੜਾ ਤਾਲਮੇਲ ਹੈ ਸੈਂਟਰ ਗੌਰਮੈਂਟ ਨਾਲ ਹੋਵੇ। ਅਸੀਂ ਪੰਜਾਬੀ ਪਤਾ ਨਹੀਂ ਕਾਹਤੋਂ ਦਿੱਲੀ ਨਾਲ ਹਮੇਸ਼ਾ ਆਡਾ ਲਾਈ ਰੱਖਦੇ, ਪਰ ਜਿੰਨੀ ਦੇਰ ਤੱਕ ਸੈਂਟਰ ਤੇ ਪੰਜਾਬ ਦੇ ਵਿੱਚ ਇੱਕੋ ਤਾਲਮੇਲ ਵਾਲੀ ਸਰਕਾਰ ਨਾ ਹੋਊਗੀ, ਉਨੀ ਦੇਰ ਤੱਕ ਸਟੇਟ ਦੀ ਗਰੋਥ ਨਹੀਂ ਹੋਊਗੀ।
Double engine.
ਹਾਂਜੀ, ਇਹਨੂੰ ਡਬਲ ਇੰਜਨ ਕਹਿ ਲਓ ਤੁਸੀਂ, ਜਿਵੇਂ ਵੀ ਹੈ, ਪਰ ਇਹ ਤਾਲਮੇਲ ਹੋਣਾ ਤੇ ਸਮਤੋਲਤਾ ਹੋਣੀ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ, ਇਹ ਸੀ ਲੋਕ ਸਭਾ ਦੇ ਇੰਚਾਰਜ ਨੇ ਫਰੀਦਕੋਟ ਦੇ ਹਰਜੋਤ ਕਮਲ ਜੀ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਜੇ ਆਪਾਂ ਵੋਟ ਸ਼ੇਅਰ ਦੀ ਗੱਲ ਕਰੀਏ ਤਾਂ ਤਮਾਮ ਪਾਰਟੀਆਂ ਜਿਹੜੀਆਂ ਇਹਨਾਂ ਤੋਂ ਪਿੱਛੇ ਹੈ। ਸੈਮੀਫਾਈਨਲ ਦੇ ਵਿੱਚ ਇਹਨਾਂ ਨੇ ਬਾਜ਼ੀ ਮਾਰੀ ਹੈ ਤੇ 2027 ਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਇਸ ਤਰੀਕੇ ਦੇ ਨਾਲ ਜੇ ਸਾਡੀ ਗਰੋਥ ਇਸ ਤਰੀਕੇ ਨਾਲ ਹੋਈ ਹੈ ਤੇ 2027 ਦੇ ਵਿੱਚ, ਕਿਉਂਕਿ 3 ਸਾਲ ਦਾ ਸਮਾਂ ਹਜੇ ਬਾਕੀ ਪਿਆ, ਤੇ ਇਹਨਾਂ ਦੀ ਗਰੋਥ ਇਸ ਤੋਂ ਵੀ ਦੁੱਗਣੀ ਹੋਵੇਗੀ। ਇਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪੱਕੀ ਹੈ। ਤਾਂ ਦੇਖਦੇ ਹਾਂ ਹੁਣ 3 ਸਾਲਾਂ ਦੇ ਵਿੱਚ ਕਿਹੜੀ ਪਾਰਟੀ ਗਰੋਥ ਕਰਦੀ ਹੈ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।